ਬੋਲੋ, ਮੈਂ ਬਹੁਤ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ। ਬੋਲੋ ਹਾਲੇਲੂਇਆ। ਆਵਾਜ਼ ਕਮ, ਬੋਲੋ ਹਾਲੇਲੂਇਆ, ਹਾਲੇਲੂਇਆ। ਮੈਂ ਇੱਕ ਤੁਹਾਨੂੰ ਵਚਨ ਸੁਣਾਉਣਾ ਔਰ ਤੋਂ ਮੈਂ ਪ੍ਰਾਰਥਨਾ ਕਰਦਾ। ਜ਼ਬੂਰਾਂ ਦੀ ਪੋਥੀ ਪਚਵੰਜਾ ਬਾਬ ਪੜ੍ਹਦੇ ਹੋ, ਉੱਪਰ ਲਿਖਿਆ ਹੈ ਵਿੱਚ ਕਿ ਮਿੱਤਰ ਮਾਰ। ਕੀ? ਮਿੱਤਰ ਮਾਰ। ਮਿੱਤਰ ਨੂੰ ਮਾਰਨਾ, ਦੋਸਤ ਨੂੰ ਮਾਰਨਾ, ਉਹਨੂੰ ਖੂਨ ਕਰ ਦੇਣਾ, ਉਹਦਾ ਜਨਾਹ ਕਰ ਦੇਣਾ। ਹਾਲੇਲੂਇਆ, ਹਾਲੇਲੂਇਆ। ਲਿਖਿਆ ਆਪਣੇ ਮਿੱਤਰ ਨੂੰ ਮਾਰਨਾ। ਦੇਖੋ, ਮੈਂ ਕੋਈ ਨਿਸ਼ਾਨੀ ਲਈ, ਮੈਂ ਬਾਈਬਲ ਖੋਲੀ ਔਰ ਮੈਂਨੇ ਖੁਦਾ ਨੇ ਵਚਨ ਮੈਨੂੰ ਦੇ ਦਿੱਤਾ ਹੈ। ਪਹਿਲਾਂ ਤਾਂ ਪ੍ਰਾਰਥਨਾ ਕਰੋ ਸਭ ਜਨ ਆਪਣੇ ਹੱਥਾਂ ਨੂੰ ਉਠਾ ਕੇ। ਖੁਦਾਵੰਦ ਪ੍ਰਭੂ ਯਿਸੂ ਮਸੀਹ, ਜੋ ਸਾਤੋਂ ਗਲਤੀ ਗੁਨਾਹ ਹੋ ਗਈਆਂ, ਸਾਨੂੰ ਸਾਰੀਆਂ ਮਾਫ ਕਰ ਦੋ ਖੁਦਾਵੰਦ। ਮੇਰੇ ਮਹਾਨ ਪਰਮੇਸ਼ਵਰ, ਵੱਡੀ ਦਇਆ ਕਰ ਖੁਦਾਵੰਦ, ਤੇਰਾ ਆਤਮਾ ਸਾਡੇ ਤੇ ਉਤਰੇ ਖੁਦਾਵੰਦ ਪ੍ਰਭੂ। ਮਹਾਨ ਪਿਆਰੇ ਪਰਮੇਸ਼ਵਰ, ਸਾਡੇ ਗੁਨਾਹ ਗਲਤੀਆਂ ਨੂੰ ਯਾਦ ਨਾ ਕਰ, ਆਪਣੀ ਦਇਆ ਨੂੰ ਯਾਦ ਕਰ। ਐ ਮੇਰੇ ਮਹਾਨ ਪਰਮੇਸ਼ਵਰ, ਤੂੰ ਸਾਡੇ ਤੇ ਵੱਡੀ ਦਇਆ ਕਰ, ਤੇਰਾ ਆਤਮਾ ਸਾਡੇ ਤੇ ਉਤਰੇ। ਅਸੀਂ ਵਿਸ਼ਵਾਸ ਕਰਦੇ ਯਿਸੂ ਨਾਮ ਦੇ ਵਿੱਚ, ਆਮੇਨ। ਹਾਲੇਲੂਇਆ। ਜਿਹੜੇ ਕੱਛਾ ਕੱਛ ਪਾਈ ਬੈਠੇ ਆ, ਉਹਨਾਂ ਵਾਸਤੇ ਖੁਸ਼ਖਬਰੀ ਹੈ। ਬਲੇਸਿੰਗ ਪ੍ਰਾਰਥਨਾ ਨਾਲ ਕਰਨੀ। ਹਾਲੇਲੂਇਆ। ਚਾਹੇ ਬਾਉਂਸਰ ਹੈ, ਚਾਹੇ ਕੋਈ ਵੀ ਹੈ। ਕਿੰਨੇ ਮੇਰੀ ਗੱਲ ਨੂੰ ਸਮਝ ਗਿਆ? ਲਿਖਿਆ ਹੈ ਮਿੱਤਰ ਮਾਰ। ਮਿੱਤਰ ਮਾਰ ਦਾ ਮਤਲਬ ਕੀ ਹੁੰਦਾ ਹੈ? ਆਪਣੇ ਦੋਸਤ ਨੂੰ ਮਾਰ ਦੇਣਾ, ਨੀਵਾਂ ਕਰ ਦੇਣਾ ਉਹਨੂੰ। ਹਾਲੇਲੂਇਆ। ਉਹਦੀ ਪਹਿਲੇ ਚ ਲਿਖਿਆ ਹੈ, ਹੇ ਮੇਰੇ ਪਰਮੇਸ਼ਵਰ, ਮੇਰੀ ਪ੍ਰਾਰਥਨਾ ਉੱਤੇ ਕੰਨ ਧਰ ਅਤੇ ਮੇਰੀ ਬੇਨਤੀ ਤੋਂ ਆਪਣਾ ਆਪ ਨੂੰ ਨਾ ਲੁਕਾ। ਕਹਿੰਦਾ, ਹੇ ਮੇਰੇ ਪਰਮੇਸ਼ਵਰ, ਮੇਰੀ ਬੇਨਤੀ ਵੱਲ ਕੰਨ ਲਾ। ਜਿਹੜੇ ਮਿੱਤਰ ਮਾਰਦੇ, ਇੱਕ ਦੂਜੇ ਨੂੰ ਮਾਰਦੇ, ਉਹ ਪਰਮੇਸ਼ਵਰ ਨਹੀਂ ਮਾਰ ਸਕਦਾ। ਇਨਸਾਨ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿੰਨਾ ਮਰਜ਼ੀ ਡੇਗ ਦੇਵੇ। ਹਾਲੇਲੂਇਆ। ਓ ਭਾਈ ਸਾਹਿਬ, ਓ ਭਾਈ ਸਾਹਿਬ, ਰਹਿਣ ਦੋ। ਮੈਂ ਕਦੇ ਕੁਰਸੀ ਤੇ ਬੈਠਾ? ਦੋ ਕੁਰਸੀਆਂ ਉਹਨਾਂ ਵਾਸਤੇ ਲੱਗੀਆਂ, ਠੀਕ ਹੈ, ਸੁਣ ਲਿਆ ਕਰੋ। ਕਰਕੇ ਬਹਿਣਾ ਹੁੰਦਾ। ਠੀਕ ਹੈ। ਹੇ ਪਰਮੇਸ਼ਵਰ, ਮੇਰੀ ਪ੍ਰਾਰਥਨਾ ਉੱਤੇ ਕੰਨ ਧਰ ਤੇ ਮੇਰੀ ਬੇਨਤੀ ਤੋਂ ਆਪਣੇ ਆਪ ਨੂੰ ਨਾ ਲੁਕਾ। ਹੁਣ ਪਰਮੇਸ਼ਵਰ ਬੇਨਤੀ ਤੋਂ ਤਾਂ ਹੀ ਲੁਕੋਵੇਗਾ ਜਦੋਂ ਆਪਾਂ ਮਿੱਤਰਤਾ ਹੀ ਕਰਾਂਗੇ, ਪ੍ਰੇਮ ਕਰਾਂਗੇ। ਔਰ ਪ੍ਰੇਮ ਹੁੰਦਾ ਕੀ ਹੈ? ਅੱਜ ਕੱਲ ਪ੍ਰੇਮ ਦਾ ਹੀ ਨਹੀਂ ਪਤਾ। ਮੈਂ ਤੁਹਾਨੂੰ ਦੱਸਣਾ ਜੋ ਬਾਈਬਲ ਦੱਸਦੀ ਪ੍ਰੇਮ ਹੁੰਦਾ ਕੀ ਹੈ। ਕਿੰਨੇ ਮੇਰੀ ਗੱਲ ਨੂੰ ਸਮਝ ਰਹੇ? ਜਿੰਨੇ ਤੱਕ ਤੁਹਾਡੇ ਅੰਦਰ ਆਤਮਿਕ ਪ੍ਰੇਮ ਨਹੀਂ ਹੁੰਦਾ ਨਾ, ਤੁਸੀਂ ਆਤਮਾ ਚ ਨਹੀਂ ਵਧ ਸਕਦੇ।
ਹਾਲੇਲੂਇਆ। ਲਿਖਿਆ ਹੈ, ਮੇਰੇ ਵੱਲ ਧਿਆਨ ਕਰ ਅਤੇ ਮੈਨੂੰ ਉੱਤਰ ਦੇ, ਮੈਂ ਆਪਣੀ ਫਰਿਆਦ ਵਿੱਚ ਬੇਚੈਨ ਰਹਿੰਦਾ। ਕਹਿੰਦਾ ਮੈਂ ਆਪਣੀ ਫਰਿਆਦ ਦੇ ਵਿੱਚ ਬੇਚੈਨ ਰਹਿੰਦਾ। ਹਾਂ, ਬੇਚੈਨ ਹੀ ਰਹਿਣਗੇ ਉਹ, ਉਹਨਾਂ ਦੀ ਫਰਿਆਦ ਕਦੇ ਨਹੀਂ ਸੁਣੀ ਜਾਏਗੀ। ਹਾਲੇਲੂਇਆ।
ਹਾਲੇਲੂਇਆ।
ਕਿੰਨੇ ਮੇਰੀ ਗੱਲ ਨੂੰ ਸਮਝ ਰਹੇ ਆ? ਉਹਨਾਂ ਦੀ ਫਰਿਆਦ ਕਦੇ ਨਹੀਂ ਸੁਣੀ ਗਈ। ਖੁਦਾ ਦਾ ਕਲਾਮ ਕਹਿੰਦਾ ਹੈ ਉਹ ਕੰਨ ਤਾਂ ਹੀ ਧਰੇਗਾ ਜੇ ਤੁਸੀਂ ਆਪਣੀ ਜ਼ਬਾਨ ਨੂੰ, ਜ਼ਬਾਨ ਦੇ ਵਿੱਚ ਸੂਆ ਮਾਰੋ, ਸੂਆ, ਜ਼ਬਾਨ ਬੰਦ ਰੱਖੋਗੇ, ਖੁਸਰ ਮੁਸਰ ਨਹੀਂ ਕਰੋਗੇ। ਜਦੋਂ ਤੁਸੀਂ ਖੁਸਰ ਮੁਸਰ ਕਰਦੇ ਹੋ ਫਿਰ ਖੁਦਾ ਦੇਖਦਾ, ਮੈਂ ਤੈਨੂੰ ਦੱਸੂਗਾ ਪੁੱਤ, ਕੋਈ ਨਾ, ਜਿੰਨੀ ਤਾਂ ਪ੍ਰਾਰਥਨਾ ਕੀਤੀ ਅੱਜ ਡਿਲੀਟ ਹੈ। ਉਹ ਤਾਂ ਫਰਿਆਦ ਨਹੀਂ ਸੁਣਦਾ, ਕੰਨ ਭਰਨਾ। ਹਾਲੇਲੂਇਆ। ਕਹਿੰਦਾ ਮੇਰੇ ਵੱਲ ਧਿਆਨ ਕਰ ਤੇ ਮੈਨੂੰ ਉੱਤਰ ਦੇ, ਮੈਂ ਆਪਣੀ ਫਰਿਆਦ ਵਿੱਚ ਬੇਚੈਨ ਰਹਿੰਦਾ ਹਾਂ ਅਤੇ ਮੈਂ ਹੂੰਦਾ ਰਹਿੰਦਾ। ਮੈਂ ਤੜਫ, ਹੂੰਦਾ ਮਤਲਬ ਤੜਫਦਾ ਰਹਿੰਦਾ। ਇਸਕੋ ਮੋਬਾਈਲ ਬੰਦ ਕਰ ਲੈ। ਮੈਂ ਹੂੰਦਾ ਰਹਿੰਦਾ, ਮੈਂ ਤੜਫਦਾ ਰਹਿੰਦਾ। ਪ੍ਰਭੂ ਦੇ ਲੋਕੋ, ਜਿਹੜੇ ਖੁਦਾ ਦੇ ਖੁਦਾ ਦੇ ਬੰਦੇ ਹੈ, ਉਹ ਕਦੇ ਵੀ ਨਿੰਦਿਆ ਚੁਗਲੀ ਨਹੀਂ ਕਰਨੀ, ਉਹ ਕਦੇ ਝੂਠੀਆਂ ਗੱਲਾਂ ਪਿੱਛੇ ਨਹੀਂ ਲੱਗਣਗੇ। ਹਾਂ, ਪਰਤਾਵਾ ਇਨਸਾਨ ਤੇ ਜ਼ਰੂਰ ਆਉਂਦਾ ਹੈ, ਪਰ ਪਰਤਾਵਾ ਨੂੰ ਸਹਿਣ ਦੀ ਹਿੰਮਤ ਵੀ ਰੱਖੋ, ਬਹੁਤ ਕੁਝ ਹੋਵੇਗਾ। ਤੁਸੀਂ ਵੇਖੋ, ਮਿਰੀਅਮ ਔਰ ਉਹਦਾ ਹਰੂਨ, ਇਹ ਮੂਸਾ ਤੇ ਤੋਹਮਤਾਂ ਲਾ ਰਹੇ ਸੀਗੇ। ਮੂਸਾ ਤੇ ਤੋਹਮਤਾਂ ਲਾ ਰਹੇ ਸੀ। ਜੋ ਤੋਹਮਤਾਂ ਲਾ ਰਹੇ, ਕੀ ਹੋਇਆ ਮਰੀਅਮ ਚ? ਕੋੜ੍ਹ ਚੱਲ ਗਿਆ ਸੀ। ਗਿਣਤੀ ਦੀ ਕਿਤਾਬ ਬਾਰਾਂ ਬਾਬ ਚ ਲਿਖਿਆ ਹੈ, ਤੇਰਾਂ ਪਤਾ ਨਹੀਂ ਬਾਰਾਂ ਚ। ਅੱਜ ਪ੍ਰਭੂ ਦੇ ਲੋਕੋ, ਦੋਸ਼ ਲਾਉਣ ਤੋਂ ਪਹਿਲਾਂ ਸੋਚ ਲਿਆ ਕਰੋ। ਚਾਰ ਘੰਟੇ ਛੇ ਘੰਟੇ ਖੁਦਾ ਦੇ ਸਾਹਮਣੇ ਬੈਠੋ, ਫਿਰ ਅੱਗੇ ਨੂੰ ਦੋਸ਼ ਲਾਓ। ਕਿੰਨੇ ਮੇਰੀ ਗੱਲ ਨੂੰ ਸਮਝਿਆ? ਅੱਜ ਪ੍ਰਭੂ ਭੋਜ ਹੈ ਔਰ ਬਹੁਤ ਸੰਗਤ ਘੱਟ ਆਈ ਹੈ। ਕਿਉਂ ਆਈ ਹੈ? ਇਹ ਤੁਹਾਡੀ ਆਪ ਦੀ ਗਲਤੀ ਹੈ। ਤੁਸੀਂ ਇੱਕ ਦੂਜੇ ਨੂੰ ਲੀਡਰ ਬਣ ਜਾਂਦੇ ਹੋ ਨਾ, ਫਿਰ ਨਾ ਤਾਂ ਆਪ ਸੁਰਗ ਜਾਂਦੇ ਤੇ ਨਾ ਜਾਣ ਵਾਲੇ ਨੂੰ ਜਾਣ ਦਿੰਦੇ ਹੋ, ਦੂਣਾ ਨਰਕ ਦੇ ਯੋਗ ਬਣਾਉਂਦੇ ਹੋ। ਇਹ ਤੇ ਜ਼ਿੰਮੇਵਾਰ ਤੁਸੀਂ ਹੋਵੋਗੇ। ਕੌਣ ਹੋਵੇਗਾ ਜਿਹੜਾ ਖੁਸਰ ਫੁਸਰ ਕਰਦਾ ਹੈ? ਇੱਕ ਭਾਈ ਇੱਥੋਂ ਆਂਦਾ ਸੀਗਾ, ਕੀ ਨਾਂ ਉਹਦਾ? ਆਇਆ ਨਹੀਂ ਅੱਜ। ਕੀ ਨਾਂ ਉਹਦਾ? ਉਹ ਜਿਹੜਾ ਉਹ ਕੀ ਨਾਂ ਸੀ? ਉਹ ਨਾਂ ਹੋਊਗਾ ਕਿਸੇ ਦਾ ਪੱਕਾ ਪੱਕਾ ਪਾਪਾ ਜੀ, ਪਾਪਾ ਜੀ, ਪਾਪਾ ਜੀ। ਜਦੋਂ ਗੱਲਾਂ ਇੱਧਰਲੀ ਉੱਧਰਲੀ ਸੁਣਨਗੇ ਉਦੋਂ ਮਿਸ। ਇੱਕ ਬੰਦਾ ਹੋਰ ਮੇਰੇ ਨਾਲ ਨਾਲ ਰਹਿੰਦਾ ਸੀ ਚੌਵੀ ਘੰਟੇ ਨਾਲ ਨਾਲ, ਪਤਾ ਨਾਲ, ਜਿਵੇਂ ਤੁਸੀਂ ਮੇਰੇ ਨਾਲ। ਆਮੀਨ। ਉਹ ਨਾਲ ਰਹਿੰਦਾ ਸੀ। ਉਹ ਕੀ ਕਰਦਾ, ਇੱਕ ਦਿਨ ਉਹ ਪੂਰਾ ਵੀ ਪੂਰਾ ਪਾਸਟਰ ਵਾਂਗੂ ਮੇਰੇ ਨਾਲ ਕੁਰਸੀ ਤੇ ਬਹਿਣ ਲੱਗ ਗਿਆ। ਉਹ ਕੀ ਮੇਰੇ ਨਾਲ ਖਾਣਾ ਖਾਣ ਲੱਗ ਗਿਆ ਉਹ।
ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਗਲਤ ਗਲਤ ਫਹਿਮੀ ਨਾ, ਮੇਰੀ ਪਤਨੀ ਇੱਥੇ ਖੜੇ ਹੈ, ਇਹ ਵੀ ਨਹੀਂ ਮੇਰੇ ਨਾਲ ਖਾਣਾ ਖਾ ਸਕਦੀ। ਮੇਰੀ ਬੇਟੀ ਮੇਰੇ ਨਾਲ ਅੱਡ ਰੋਟੀ ਤੇ ਲੈ ਕੇ ਖਾ ਲੈਣਗੇ, ਪਰ ਮੇਰੇ ਨਾਲ ਖਾਣਾ ਨਹੀਂ ਖਾਣਗੇ। ਉਹ ਬੰਦੇ ਕਿਉਂ ਹਉਮੈ ਆ ਗਿਆ, ਈਗੋ ਆ ਗਿਆ। ਤੇ ਜਿਹੜੇ ਬੰਦੇ ਉਹਨੇ ਜੋੜੇ ਸੀ ਨਾ ਖੁਦਾ 'ਚ, ਜਿੰਨੇ ਵੀ ਜੋੜੇ ਸੀ, ਸਾਰੇ ਨੇ ਇੱਥੋਂ ਪੁੱਟ ਕੇ ਫਲਾਣੀ ਜਗ੍ਹਾ ਲੈ ਗਿਆ। ਉੱਥੋਂ ਲੈ ਜਾ ਕੇ ਉਹ ਦੋ ਚਾਰ ਮਹੀਨੇ ਜਾਂਦੇ ਰਹੇ, ਛੇ ਮਹੀਨੇ ਜਾਂਦੇ ਰਹੇ, ਉਦੋਂ ਬਾਅਦ ਕੀ ਹੋਇਆ? ਸਾਰੇ ਮੂਰਤੀ ਪੂਜਾ ਕਰਨ ਲੱਗੇ। ਇਹਨਾਂ ਦਾ ਦੋਸ਼ੀ ਕੌਣ ਹੋਵੇਗਾ? ਤਾਂ ਉਹ ਬੰਦਾ ਅੱਜ ਸੁੱਕਿਆ ਪਿਆ ਹੈ। ਕੋਈ ਉਹਦਾ ਆਸਰਾ ਨਹੀਂ। ਹੁਣ ਤੁਹਾਡੀ ਚਰਚ ਵਿੱਚੋਂ ਤੁਹਾਡੀ ਚਰਚ ਵਿੱਚੋਂ ਜਾਂਦਾ ਉਹਦੇ ਘਰੇ। ਕਿੰਨੀ ਮੇਰੀ ਗੱਲ ਨੂੰ ਸਮਝ ਰਹੇ? ਜੋ ਦਾਸ ਨਾਲ ਵਫਾਦਾਰ ਰੱਖਦਾ, ਉਹ ਵਫਾਦਾਰ ਰਹਿੰਦਾ। ਜਿਹੜਾ ਦਾਸ ਨਾਲ ਚੋਰੀ ਠੱਗੀ ਕਰੇ ਨਾ, ਉਹ ਨਾਸ਼ ਕੀਤਾ ਜਾਂਦਾ। ਬਾਈਬਲ ਦੱਸਦੀ ਹੈ, ਤਾਂ ਪ੍ਰਾਰਥਨਾ ਦਾ ਉੱਤਰ ਨਹੀਂ ਮਿਲਦਾ। ਹਾਲੇਲੂਇਆ। ਆਪਣੇ ਹੱਥਾਂ ਨੂੰ ਉਠਾਓ ਔਰ ਤੌਬਾ ਵੱਲ ਜਾਓ। ਜ਼ਿੰਦਾ ਮਿਹਰਬਾਨ ਪਿਤਾ ਪਰਮੇਸ਼ਰ, ਅੱਜ ਸਾਡੀ ਪ੍ਰਾਰਥਨਾ ਸੁਣ। ਅਸੀਂ ਤੇਰੇ ਦਾਸ ਨਾਲ, ਤੇਰੀ ਚਰਚ ਨਾਲ, ਤੇਰੀ ਕੋਠਾ ਗੁਰੂ ਚਰਚ ਨਾਲ ਵਫਾਦਾਰ ਰਹਾਂਗੇ ਪਿਤਾ। ਐ ਮੇਰੇ ਮਹਾਨ ਪਰਮੇਸ਼ਰ, ਤੂੰ ਸਾਡੇ ਤੇ ਵੱਡੀ ਦਇਆ ਕਰ ਪਿਤਾ। ਮੇਰੇ ਖੁਦਾ, ਤੂੰ ਵੱਡੀ ਦਇਆ ਕਰ। ਮੇਰੇ ਮਹਾਨ ਪਰਮੇਸ਼ਰ, ਤੂੰ ਵੱਡੀ ਦਇਆ ਕਰ। ਮੇਰੇ ਪਰਮੇਸ਼ਰ, ਸਾਡੀ ਪ੍ਰਾਰਥਨਾ ਦਾ ਉੱਤਰ ਦੇ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਆਪਣੇ ਹੱਥਾਂ ਨੂੰ ਉਠਾ ਕੇ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਐ ਮੇਰੇ ਧਰਮ ਦੇ ਪਰਮੇਸ਼ਰ, ਸਾਡੇ ਤੇ ਵੱਡੀ ਦਇਆ ਕਰ ਪਿਤਾ। ਸਮਝ ਦੇ, ਬੁੱਧ ਦੇ, ਗਿਆਨ ਦੇ ਪਿਤਾ ਯੀਸ਼ੂ ਰਾਜਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਤੇ ਮੰਗ ਲੈਂਦੇ ਹਾਂ, ਆਮੀਨ। ਬੋਲੋ ਹਾਲੇਲੂਇਆ। ਹਾਲੇਲੂਇਆ। ਕਿੰਨੇ ਲੋਕ ਸਮਝ ਰਹੇ ਮੇਰੀ ਗੱਲ ਨੂੰ? ਜਿਹੜੇ ਨਹੀਂ ਸਮਝਦੇ, ਤਾੜੀ ਮਾਰੋ। ਜਿਹੜੇ ਸਮਝਦੇ ਹੋ, ਤਾੜੀ ਮਾਰੋ।